ਜਿੰਨੇ ਵੀ ਮਨ ਆਪਾਂ ਸੰਸਾਰ ਤੇ ਆਏ ਹੋਏ ਹਾਂ, ਤੇ ਜਦੋਂ ਸਾਡੇ ਮਨ ਸਰੀਰ ਵਿੱਚ ਆਉਂਦੇ ਨੇ, ਸਰੀਰ ਵਿੱਚ ਆ ਕੇ ਫਿਰ ਵਿਚਾਰਾਂ ਵਿੱਚ ਚਲੇ ਜਾਂਦੇ ਨੇ, ਤੇ ਵਿਚਾਰਾਂ ਰੂਪੀ ਜੋ ਹੈ ਇਹ ਬੰਦੀਖਾਨਾ ਹੈ। ਤੇ ਬੰਦੀਖਾਨੇ ਦੇ ਵਿੱਚ ਹਨੇਰਾ ਹੀ ਹੁੰਦਾ ਹੈ। ਕੀ ਹੁੰਦਾ ਜੀ? ਹਨੇਰਾ। ਸਾਡੇ ਮਨ ਬੰਦੀਖਾਨੇ ਵਿੱਚ ਆਏ ਹੋਏ ਸੀ ਤੇ ਆਪਣੇ ਮਨਾਂ ਨੂੰ ਬੰਦੀਖਾਨੇ ਦਾ ਵੀ ਨਹੀਂ ਸੀ ਪਤਾ ਕਿ ਪਹਿਲਾਂ ਪਤਾ ਸੀ? ਕੋਈ ਨਹੀਂ ਸੀ ਪਤਾ ਬੰਦੀਖਾਨਾ ਕੀ ਆ। ਹਾਂ, ਇੰਨਾ ਜ਼ਰੂਰ ਪਤਾ ਸੀ ਬਾਹਰੀ ਤੌਰ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਰਾਜੇ ਰਿਹਾ ਕਰਾਏ ਸੀ। ਤੇ ਲੇਕਿਨ ਉਹ ਸਰੀਰਕ ਖੇਲ ਵੱਖਰਾ ਸੀ, ਮਨ ਦਾ ਖੇਡ ਵੱਖਰਾ ਸੀ। ਵਿਧੀ ਬਣੀ, ਸਮਾਂ ਆਇਆ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗਵਾਲੀਅਰ ਦੇ ਕਿਲ੍ਹੇ 'ਚ ਚਲੇ ਗਏ। ਉੱਥੇ ਜਿਹੜੇ ਪਹਿਲਾਂ ਉਹਨਾਂ ਨੇ ਕੈਦ ਕੀਤੇ ਹੋਏ ਸੀ ਰਾਜੇ, ਉਹਨਾਂ ਨੂੰ ਖੇਲ ਸਮਝਾਇਆ। ਕੀ ਸਮਝਾਇਆ ਜੀ? ਆਵਣ ਜਾਣ ਇੱਕ ਖੇਲ ਬਣਾਇਆ। ਉਹ ਖੇਲ ਸਮਝਾਇਆ ਤੇ ਦੱਸਿਆ ਕਿ ਜਿਵੇਂ ਤੁਸੀਂ ਇਹ ਸਰੀਰਕ ਰੂਪੀ ਬੰਦੀਖਾਨੇ ਵਿੱਚ ਤੁਹਾਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਬੰਦੀ ਬਣਾਇਆ ਹੋਇਆ ਹੈ, ਇਸੇ ਤਰ੍ਹਾਂ ਸਾਡੇ ਮਨ ਨੂੰ ਕਾਲ ਨੇ ਤੇ ਕਾਲ ਦੇ ਦੂਤਾਂ ਨੇ ਬੰਦੀਖਾਨੇ ਵਿੱਚ ਸੁੱਟਿਆ ਹੋਇਆ ਹੈ। ਹੁਣ ਉਹਨਾਂ ਨੂੰ ਫਿਰ ਅਭਿਆਸ ਕਰਾਇਆ, ਖੇਲ ਸਮਝਾ ਕੇ ਅਭਿਆਸ ਕਰਾਇਆ ਕਿ ਤੁਸੀਂ ਆਪਦੇ ਮਨਾਂ ਨੂੰ ਬੰਦੀਖਾਨੇ ਚੋਂ ਬਾਹਰ ਲੈ ਕੇ ਆਓ। ਫਿਰ ਦ੍ਰਿਸ਼ਟਮਾਨ ਰੂਪ 'ਚ ਉਹਨਾਂ ਨੇ ਰਿਕੁਐਸਟ ਕੀਤੀ ਤੇ ਮਹਾਰਾਜ ਕਹਿੰਦੇ ਵੀ ਹੁਣ ਤੁਹਾਨੂੰ ਦ੍ਰਿਸ਼ਟਮਾਨ ਰੂਪ 'ਚ ਵੀ ਰਿਹਾ ਕਰਾਉਂਦੇ ਆ, ਪਰ ਜਾ ਕੇ ਪ੍ਰਚਾਰ ਕਰਨਾ ਹੈ। ਕੀ ਕਰਨਾ ਜੀ? ਪ੍ਰਚਾਰ ਕਰਨਾ ਆਪੋ ਆਪਣੇ ਰਾਜ ਇਲਾਕੇ ਦੇ ਵਿੱਚ ਜਾ ਕੇ। ਹੁਣ ਇੱਥੇ ਸ਼ਬਦ ਆਪਾਂ ਸਮਝੋ ਗੁਰਬਾਣੀ ਦੇ ਵਿੱਚ, ਸਤਿਗੁਰ ਬੰਦੀ ਛੋੜਹਿ। ਹੁਣ ਐਸ ਜਨਮ ਦੇ ਵਿੱਚ ਆਪਾਂ ਨੂੰ ਬੰਦੀਖਾਨੇ ਦਾ ਭੇਦ ਕਿਹਨੇ ਦਿੱਤਾ? ਭਾਈ ਸੇਵਾ ਸਿੰਘ ਤਰਮਾਲਾ ਜੀ ਨੇ ਦੱਸਿਆ ਕਿ ਬੰਦੀਖਾਨੇ ਵਿੱਚ ਕੈਦ ਹੈ ਮਨ, ਤੇ ਇਹਨੂੰ ਆਜ਼ਾਦ ਕਰਾਓ, ਇਹਨੂੰ ਹਨੇਰੇ ਦੇ ਵਿੱਚ। ਉਹ ਮਹਾਰਾਜ ਦੀ ਬਾਣੀ ਵਿੱਚ ਪੜ੍ਹਦੇ ਨਾ, ਔਗਣ ਪੈਰ ਬੰਦੀਖਾਨਾ ਲਬ ਅੰਧੇਰਾ। ਲਬ ਮੀਨਜ਼ ਲਾਲਚ।
ਇਹ ਵੀ ਮੈਂ ਦੱਸ ਦਿਆਂ, ਲਬ ਅੰਧੇਰਾ ਬੰਦੀ ਖਾਨਾ ਔਗਣ ਪੈਰ ਲੁਹਾਰੀ। ਹੁਣ ਆਪਾਂ ਨੇ ਮਨਾਂ ਨੂੰ ਦੱਸ ਦਿੱਤਾ ਵੀ ਉਹ ਹਨੇਰੇ ਵਿੱਚ ਬੰਦੀਖਾਨੇ ਵਿੱਚ ਕੈਦ ਸੀ, ਤੇ ਆਪਾਂ ਆਪਦੇ ਮਨਾਂ ਨੂੰ ਉੱਥੋਂ ਹੁਣ ਨਿਕਾਲਣਾ, ਕੱਢਣਾ ਸ਼ੁਰੂ ਕਰ ਲਿਆ। ਕਿੰਨੇ ਗੁਰਮੁਖਾਂ ਦਾ ਸੁਭਾਅ ਪਹਿਲਾਂ ਕੀ ਸੀ ਤੇ ਹੁਣ ਕੀ ਹੋ ਗਿਆ। ਸੰਗਤ ਕਰਨ ਦੇ ਨਾਲ ਸੁਭਾਅ ਦੇ ਵਿੱਚ ਕਿੰਨਾ ਚੇਂਜ ਆਇਆ। ਜਿਨ੍ਹਾਂ ਨੇ ਪ੍ਰੈਕਟੀਕਲ ਕੀਤਾ, ਜਿਨ੍ਹਾਂ ਨੇ ਸਮਾਂ ਕੱਢ ਕੇ ਮਾਲਕ ਦੀ ਬੰਦਗੀ ਵਿੱਚ ਬੈਠੇ, ਤੇ ਜਿਹੜੇ ਬੈਠੇ ਹੀ ਨਹੀਂ, ਉਹਨਾਂ ਦੇ ਤਾਂ ਫੁਰਨੇ ਫਿਰ ਉਵੇਂ ਹੀ ਆ ਨਾ। ਤੇ ਫੁਰਨਿਆਂ ਦੇ ਵਿੱਚ ਮਨ ਟਿਕਦਾ ਹੀ ਨਹੀਂ, ਇੱਧਰ ਉੱਧਰ ਭੱਜੀ ਜਾਂਦਾ। ਤੇ ਆਪਾਂ ਕੀ ਕਰਨਾ ਹੈ? ਆਪਾਂ ਆਪਦੇ ਫੁਰਨਿਆਂ ਨੂੰ, ਜਿਹੜੇ ਕਾਲ ਦੇ ਪੰਜ ਦੂਤ ਫੁਰਨੇ ਬਣਾਉਂਦੇ ਨੇ, ਉਹਨਾਂ ਨੂੰ ਵਾਰ ਵੀ ਕਿਹਾ ਗਿਆ, ਫੁਰਨਿਆਂ ਨੂੰ ਵਾਰ, ਜਿਵੇਂ ਆਪਾਂ ਕਿਸੇ ਤੇ ਵਾਰ ਨਹੀਂ ਕਰਦੇ, ਤੇ ਉਹ ਰੋਕਣ ਦਾ ਤਰੀਕਾ ਆਪਾਂ ਨੂੰ ਆ ਗਿਆ। ਫੁਰਨਾ ਬਣਿਆ, ਵਾਰ ਹੋਇਆ, ਆਪਾਂ ਕੀ ਕਿਹਾ? ਵਾਹਿਗੁਰੂ, ਰੋਕਤਾ ਉੱਥੇ, ਉਹਨੂੰ ਵਾਰ ਨੂੰ ਲੱਗਣ ਨਹੀਂ ਦਿੱਤਾ ਆਪਣੇ। ਉਹ ਲਗਾਤਾਰ ਵਾਰ ਕਰ ਰਿਹਾ ਵੀ ਕੋਈ ਨਾ ਕੋਈ ਇਹਨਾਂ ਦੇ ਵਾਰ ਲੱਗ ਜਾਵੇ, ਪਰ ਆਪਾਂ ਨਾਲ ਨਾਲ ਵਾਹਿਗੁਰੂ, ਵਾਹਿਗੁਰੂ ਰੋਕੀ ਜਾਂਦੇ ਹਾਂ। ਫਿਰ ਇੱਕ ਸਮਾਂ ਆਉਂਦਾ ਜਦੋਂ ਫਿਰ ਆਪਾਂ ਵਾਰ ਕਰਦੇ ਹਾਂ, ਜਦੋਂ ਆਪਾਂ ਵਾਰ ਕਰਦੇ ਹਾਂ, ਤੇ ਜਦੋਂ ਫਿਰ ਆਪਣਾ ਵਾਰ ਹੁੰਦਾ ਹੈ, ਤੇ ਉਹ ਫਿਰ ਸ਼ਬਦਾਂ ਦਾ, ਕਿਹੜਾ ਜੀ? ਸ਼ਬਦਾਂ ਦਾ। ਪਹਿਲਾਂ ਆਪਾਂ ਵਾਹਿਗੁਰੂ ਗੁਰਮੰਤਰ ਦਾ, ਫਿਰ ਅਨਹਦ ਸ਼ਬਦਾਂ ਦਾ। ਤੇ ਜਦੋਂ ਅਨਹਦ ਬਾਣੀ ਨਾਦ ਵਜਾਇਆ, ਨਾਦ ਪ੍ਰਗਟ ਹੁੰਦਾ, ਫਿਰ ਤਾਂ ਬੜਾ ਤਕੜਾ, ਬੜਾ ਤਕੜੀ ਪਾਵਰ ਵਾਰ ਹੁੰਦਾ ਉਹਨਾਂ ਤੇ। ਫਿਰ ਇੱਥੇ ਨਾਲ ਇੱਕ ਆਪਾਂ ਹੋਰ ਕੰਮ ਕਰਨਾ ਹੁੰਦਾ, ਆਪਦੀ ਦ੍ਰਿਸ਼ਟੀ ਨੂੰ ਫਟਾਫਟ ਕੰਟਰੋਲ ਕਰਨਾ ਹੈ। ਕਿਹਨੂੰ ਕਰਨਾ ਹੈ? ਦ੍ਰਿਸ਼ਟੀ ਨੂੰ ਕੰਟਰੋਲ ਕਰਨਾ ਆਪਾਂ ਆਪਦੀ ਨੂੰ। ਉਹ ਕਿਵੇਂ? ਇੱਕ ਤਾਂ ਆਪਾਂ ਦੂਸਰੇ ਦੀ ਦ੍ਰਿਸ਼ਟੀ ਕੰਟਰੋਲ ਕਰਦੇ ਨਾ ਗਈ, ਅਸੀਂ ਆਪਦੀ ਦ੍ਰਿਸ਼ਟੀ ਨੂੰ ਕੰਟਰੋਲ 'ਚ ਰੱਖਣਾ। ਕਿਵੇਂ? ਇਹਨੂੰ ਖਿੰਡਣ ਨਹੀਂ ਦੇਣਾ, ਇਹਨੂੰ ਬਿਖਰਨ ਨਹੀਂ ਦੇਣਾ। ਫਟਾਫਟ ਤੁਸੀਂ ਆਪਦੀ ਦ੍ਰਿਸ਼ਟੀ ਨੂੰ ਕੰਟਰੋਲ ਕਰ ਲਓ। ਜਦੋਂ ਤੁਸੀਂ ਕੰਟਰੋਲ ਕਰ ਲਿਆ ਤੇ ਸਮਝ ਲਓ ਤੁਸੀਂ ਬੰਦੀਖਾਨੇ ਵਿੱਚੋਂ ਨਿਕਲਣਾ ਸ਼ੁਰੂ ਕਰ ਦਿੱਤਾ। ਇੱਕ ਅੱਖ ਦੇ ਝਪਕੇ ਜਿੰਨਾ ਟਾਈਮ ਦੇ ਵਿੱਚ ਅਸੀਂ ਬੰਦੀਖਾਨੇ ਚੋਂ ਬਾਹਰ ਆ ਜਾਂਦੇ ਹਾਂ, ਕਿਉਂਕਿ ਜਿਹੜਾ ਬੰਦੀਖਾਨਾ ਹੈ, ਇਹ ਕਿਹਨੇ ਬਣਾਇਆ? ਕਾਲ ਨੇ। ਕਿਹਦਾ ਜੀ ਇਹ? ਕਾਲ ਦਾ। ਤੇ ਕਾਲ ਦੀ ਪਕੜ ਚੋਂ ਅਸੀਂ ਇੱਕ ਸੈਕਿੰਡ ਦੇ ਵਿੱਚ, ਅੱਖ ਦੇ ਝਪਕੇ ਜਿੰਨੇ ਟਾਈਮ ਦੇ ਨਾਲ ਅਸੀਂ ਇਹਦੇ ਚੋਂ ਬਾਹਰ ਆ ਜਾਂਦੇ ਹਾਂ। ਤਾਂ ਹੀ ਮਹਾਰਾਜ ਨੇ ਕਿਹਾ ਨਾ ਦਸਵੇਂ ਪਾਤਸ਼ਾਹ ਨੇ, "ਇੱਕ ਚਿੱਤ ਜੇ ਇਕ ਛਿਨ ਧਿਆਇਓ, ਕਾਲ ਫਾਸ ਕੇ ਵਿੱਚ ਨਾ ਆਇਓ।" ਅਸੀਂ ਕਾਲ ਦੀ ਪਕੜ 'ਚ ਨਹੀਂ ਆਵਾਂਗੇ। ਦੇਖੋ, ਕਿੰਨਾ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਦੱਸਿਆ ਵੀ ਅਸਲੀ ਖੇਲ ਤਾਂ ਇਹ ਆ ਤੇ ਅਸੀਂ ਦੁਨਿਆਵੀ ਕਿਸੇ ਨਾਲ ਆਪਣਾ ਕੋਈ ਉਲਝਾਅ ਨਹੀਂ ਰੱਖਣਾ, ਐਨ ਸ਼ਾਂਤੀ 'ਚ ਰਹਿਣਾ, ਟਿਕਾ 'ਚ ਰਹਿਣਾ, ਕੋਈ ਪਰਵਾਹ ਨਹੀਂ ਕਰਨੀ ਕਿਸੇ ਦੀ। ਤੁਸੀਂ ਆਪ ਦਾ ਮਾਰਗ ਜਿਹੜਾ ਨਾ, ਸਮਝਦੇ ਨਾ ਆਪਣਾ ਮਾਰਗ, ਆਪਣਾ ਮਾਰਗ ਕੀ ਆ? ਆਪਣਾ ਮਾਰਗ ਹੈ ਸੱਚ ਨੂੰ ਮਿਲਣਾ, ਸੱਚ ਦਾ ਪ੍ਰਚਾਰ ਕਰਨਾ, ਹੋਕਾ ਦੇਣਾ। ਠੀਕ ਹੈ ਜੀ। ਸਾਡਾ ਹੋਰ ਕੋਈ ਮਾਰਗ ਹੀ ਨਹੀਂ ਹੈ। ਸਾਡਾ ਮਾਰਗ ਨਹੀਂ ਹੈ ਕਿ ਅਸੀਂ ਇਲੈਕਸ਼ਨਾਂ 'ਚ ਖੜੀਏ, ਸਾਡਾ ਮਾਰਗ ਨਹੀਂ ਹੈ ਕਿ ਅਸੀਂ ਧੜਿਆਂ 'ਚ ਵੰਡੇ ਜਾਈਏ, ਸਾਡਾ ਮਾਰਗ ਨਹੀਂ ਹੈ ਕਿ ਅਸੀਂ ਕਿਸੇ 'ਚ ਫੁੱਟ ਪਾਈਏ, ਹੈ ਨਾ। ਸਾਡਾ ਮਾਰਗ ਸਿਰਫ ਤੇ ਸਿਰਫ ਨੱਕ ਦੀ ਨੋਕ ਦੇ ਹਿਸਾਬ ਨਾਲ ਸਿੱਧਾ ਮਾਲਕ ਨੂੰ ਮਿਲਣਾ। ਪਤਾ ਲੱਗ ਗਿਆ ਵੀ 84 ਲੱਖ ਜੂਨ ਦੇ ਵਿੱਚੋਂ ਇਹੀ ਇੱਕ ਮਨੁੱਖ ਜਾਮਾ ਹੈ ਜਿਹੜਾ ਸਾਡੇ ਮਨ ਨੂੰ ਮਿਲਿਆ, ਜਿਹਦੇ ਵਿੱਚ ਅਸੀਂ ਉਸ ਮਾਲਕ ਨੂੰ ਮਿਲ ਸਕਦੇ ਹਾਂ। ਦੂਜੀਆਂ ਜੂਨਾਂ ਨੂੰ ਮੌਕਾ ਨਹੀਂ ਮਿਲਿਆ। ਤਾਂ ਹੀ ਮਹਾਰਾਜ ਕਹਿੰਦੇ ਨਾ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ। ਹੁਣ ਸੋਚੋ ਸਾਰੇ ਜਾਣੇ, ਜੇ ਮੌਕਾ ਕਿਸੇ ਦਾ ਹੱਥੋਂ ਲੰਘ ਜੇ, ਤੁਸੀਂ ਖੇਡ ਸਮਝੇ ਹੋਏ ਹੋ, ਤੇ ਕੀ ਹਾਲਤ ਹੁੰਦੀ ਹੋਊਗੀ ਉਹਦੀ, ਸੋਚ ਕੇ ਦੇਖੋ। ਫੇਰ 84 ਦਾ ਗੇੜਾ। ਤੁਸੀਂ ਸੰਗਤ ਕਰਦੇ ਹੋ, ਤੁਸੀਂ ਤਾਂ ਨਿਕਲ ਹੀ ਰਹੇ ਹੋ, ਤੁਸੀਂ ਕਈਆਂ ਹੋਰਾਂ ਨੂੰ ਪਤਾ ਨਹੀਂ ਕਿੰਨਿਆਂ ਨੂੰ ਕੱਢ ਦਿਓਗੇ, ਕਿਉਂਕਿ ਜਿਹੜਾ ਤੁਹਾਨੂੰ ਮਿਲੇਗਾ ਤੁਸੀਂ ਕੀ ਕਰੋਗੇ? ਉਹਨੂੰ ਸਿਮਰਨ ਕਰਾਓਗੇ, ਪੁੱਛੋਗੇ, ਹਾਂਜੀ ਸਿਮਰਨ ਕਰਦੇ ਹੋ ਜੀ, ਬਾਣੀ ਪੜ੍ਹਦੇ ਹੋ ਜੀ? ਅਗਲਾ ਹਾਂ ਨਾ ਦੱਸੇਗਾ, ਜਾਂ ਹਾਂ ਕਹੂ ਜਾਂ ਨਾ। ਤੇ ਜੇ ਹਾਂ ਕਹਿੰਦਾ ਤੇ ਫਿਰ ਆਪਾਂ ਪੁੱਛਣਾ, ਹਾਂਜੀ ਸਮਝ ਲੱਗਦੀ ਹੈ ਜੀ? ਉਹ ਕਹੇਗਾ, ਫਿਰ ਕਹੇਗਾ ਹਾਂ ਜਾਂ ਨਾ। ਫਿਰ ਉਹਨੇ ਕਿਹਾ ਹਾਂ ਸਮਝ ਲੱਗਦੀ ਹੈ, ਫਿਰ ਕਹਿਣਾ ਜੀ ਸਾਨੂੰ ਸਮਝਾਓ। ਹਾਲਾਂਕਿ ਆਪਾਂ ਸਮਝੇ ਹੋਏ, ਗੱਲ ਤੋਰਨੀ ਆਪਾਂ ਗੱਲ। ਫਿਰ ਇੱਕ ਸਮੇਂ ਤੇ ਆਣ ਕੇ ਉਹ ਕਹੇਗਾ ਜੀ ਇਹਦਾ ਨਹੀਂ ਜੀ ਮੈਨੂੰ ਪਤਾ, ਹੈ ਨਾ। ਫਿਰ ਆਪਾਂ ਪੁੱਛਾਂਗੇ, ਹਾਂਜੀ ਮਨ ਦਾ ਪਤਾ ਜੀ, ਬੰਦੀਖਾਨੇ ਦਾ ਪਤਾ ਜੀ, ਥਿਰ ਘਰ ਦਾ ਪਤਾ ਜੀ, ਤੁਸੀਂ ਮਾਲਕ ਨਾਲ ਜੋ ਸੁੰਨ ਵਿੱਚ ਗੱਲ ਕਰਦੇ ਹੋ ਪਤਾ ਜੀ? ਅਗਲਾ ਕੀ ਕਹੇਗਾ? ਹਾਂ ਨਾ, ਹੈ ਨਾ। ਉੱਥੇ ਜਿਹਦਾ ਨਹੀਂ ਹੋਊਗਾ ਉਹ ਕਹੇਗਾ ਨਹੀਂ ਜੀ ਇਹ ਤਾਂ ਮੈਨੂੰ ਪਤਾ ਹੀ ਨਹੀਂ ਵੀ ਗੱਲ ਵੀ ਹੁੰਦੀ ਹੈ ਰੱਬ ਨਾਲ। ਹਾਂਜੀ, ਸੁੰਨ ਸਮਾਧ ਗੁਫਾ ਤੇ ਆਸਨ, ਕੇਵਲ ਬ੍ਰਹਮ ਪੂਰਨ ਤੇ ਬਾਸਨ। ਭਗਤ ਸੰਗ ਪ੍ਰਭ ਗੋਸ਼ਟ ਕਰਤ, ਤੇ ਹਰਖ ਨਾ ਸੋਗ ਨਾ ਜਨਮ ਨਾ ਮਰਤ। ਉੱਥੇ ਜਾ ਕੇ ਜਨਮ ਮਰਨ ਨਹੀਂ ਹੈਗਾ, ਹਰਖ ਸੋਗ ਨਹੀਂ ਹੈਗਾ, ਜਿੱਥੇ ਜਾ ਕੇ ਤੁਸੀਂ ਸੁੰਨ ਵਿੱਚ ਮਾਲਕ ਨਾਲ ਗੋਸ਼ਟੀ ਕਰਦੇ ਹੋ, ਵਿਚਾਰ ਕਰਦੇ ਹੋ। ਤੇ ਆਪਾਂ ਮਾਲਕ ਨਾਲ ਗੋਸ਼ਟੀ ਕਰੀਏ, ਵਿਚਾਰ ਕਰੀਏ, ਆਪਾਂ ਕੀ ਲੈਣਾ ਅਲਝ ਕੇ ਕਿ ਨਹੀਂ ਜੀ? ਆਪਾਂ ਆਪ ਦਾ ਸਿੱਧਾ ਵਾਹਿਗੁਰੂ, ਭੋਜਨ ਬਣਾਉਂਦੇ, ਸੈਰ ਕਰਦੇ, ਟਰੈਕਟਰ ਵਾਹੁੰਦੇ, ਡਰਾਈਵਿੰਗ ਕਰਦੇ, ਹਾਂਜੀ, ਤੁਰੇ ਫਿਰਦੇ ਵਿਹੜੇ ਦੇ ਵਿੱਚ ਵਾਹਿਗੁਰੂ। ਦ੍ਰਿਸ਼ਟੀ ਨੂੰ ਖਿੰਡਣ ਨਾ ਦਿਓ, ਦ੍ਰਿਸ਼ਟੀ ਨੂੰ ਸੰਕੋਚ ਕੇ ਰੱਖੋ, ਸਿਮਰਨ ਕਰਦੇ ਰਹੋ। ਜਦੋਂ ਦੇਖਿਆ ਕਿ ਹੁਣ ਕੰਮ ਨਿਬੜ ਗਿਆ, ਕੋਈ ਕੰਮ ਨਹੀਂ ਹੈਗਾ, ਗੱਲਾਂ ਬਾਤਾਂ ਵੀ ਹੋ ਗਈਆਂ, ਬੱਚੇ ਵੀ ਸਕੂਲ ਚਲੇ ਗਏ, ਫਿਰ ਕੁਰਸੀ ਡਾਹ ਲਓ ਜਾਂ ਮੰਜਾ ਡਾਹ ਲਓ ਜਾਂ ਬੈੱਡ ਤੇ ਪੈ ਜਾਓ, ਥੋੜ੍ਹੀ ਦੇਰ ਸਿਮਰਨ ਕਰੋ, ਸ਼ਬਦ ਨੂੰ ਪਕੜੋ। ਸ਼ਬਦ ਨੂੰ ਪਕੜਨਾ ਮੀਨਜ਼ ਸੁਣਨਾ, ਅਨਹਦ ਸ਼ਬਦ ਨੂੰ, ਨਾਦ ਨੂੰ, ਧੁਨ ਨੂੰ ਪਕੜੋ ਤੇ ਘਰੇ ਚਲੇ ਜਾਓ। ਜਦੋਂ ਘਰੇ ਚਲੇ ਗਏ, ਕੀ ਹੋਊ ਇੱਧਰ? ਦੇਖਣ ਵਾਲਾ ਕਹੇਗਾ ਸੁੱਤਾ ਪਿਆ। ਕੀ ਕਹੇਗਾ ਜੀ? ਮਤਲਬ ਕਿ ਨੀਂਦ ਆਈ ਹੋਏਗੀ ਤੇ ਮਨ ਉਧਰ ਚਲਾ ਜਾਏਗਾ। ਮਨ ਇਹ ਦੁਨੀਆ ਛੱਡ ਕੇ, ਇਹ ਸਰੀਰ ਛੱਡ ਕੇ ਘਰੇ ਚਲਾ ਜਾਏਗਾ ਤੇ ਉੱਥੇ ਸੁੱਖ ਹੀ ਸੁੱਖ ਆ। ਕਿੰਨਾ ਸੁੱਖ ਆ ਵਾਹਿਗੁਰੂ। ਤੇ ਦੁਬਾਰਾ ਫਿਰ ਆਪਾਂ ਆਏ, ਫਿਰ ਦੁਪਹਿਰਾਂ ਦਾ ਟਾਈਮ ਹੋ ਗਿਆ, ਰੋਟੀ ਪਾਣੀ ਦਾ, ਚਾਹ ਦੁੱਧ ਦਾ, ਹੈ ਨਾ? ਫਿਰ ਕੀਤਾ, ਫਿਰ ਵਿਹਲੇ ਹੋਏ, ਚਲੋ ਫਿਰ ਚੱਲੀਏ ਵੀ ਥੋੜ੍ਹੀ ਦੇਰ ਘਰੇ ਜਾ ਆਈਏ। ਭਾਵੇਂ ਅੱਧੇ ਘੰਟੇ ਲਈ ਥੋੜ੍ਹਾ ਸਮਾਂ ਮਿਲਿਆ, ਆਪਾਂ ਸਿਮਰਨ ਕੀਤਾ, ਸ਼ਬਦ ਨੂੰ ਸੁਣਨਾ ਸ਼ੁਰੂ ਕੀਤਾ ਤੇ ਫਿਰ ਸਹਿਜ ਵਿੱਚ ਚਲੇ ਗਏ, ਘਰੇ ਚਲੇ ਗਏ। ਇੱਕ ਦਿਨ ਆਏਗਾ, ਇੱਕ ਦਿਨ ਜੇ ਬੈਠਾਂਗੇ ਤਾਂ ਆਏਗਾ ਨਾ, ਇੱਕ ਦਿਨ ਆਏਗਾ, ਸਾਹਮਣੇ ਫਿਰ ਲਿਸ਼ਕੋਰ ਹੀ ਲਿਸ਼ਕੋਰ ਪਏਗੀ, ਚਮਕ ਹੀ ਚਮਕ ਹੋਏਗੀ। ਹਾਂਜੀ, ਝਿਲਮਿਲ ਹੀ ਝਿਲਮਿਲ ਹੋਏਗੀ। ਕਿੰਨੇ ਭੇਦ ਦਿੱਤੇ ਆ, ਝਿਲਮਿਲ ਦਾ ਪਤਾ ਹੀ ਨਹੀਂ ਸੀ। ਵਾਹਿਗੁਰੂ, ਪਤਾ ਤਾਂ ਕੁਛ ਵੀ ਨਹੀਂ ਸੀ। ਦੇਖੋ, ਜੇ ਭਾਈ ਸਾਹਿਬ ਮਿਲੇ ਤੇ ਉਹਨਾਂ ਨੇ ਝਿਲਮਿਲ ਦਾ ਭੇਦ ਦਿੱਤਾ। ਜਹ ਝਿਲਮਿਲ ਕਾਰ ਦਿਸੰਤਾ ਤੇ ਅਨਹਦ ਸ਼ਬਦ ਵਜੰਤਾ, ਜੋਤੀ ਜੋਤ ਸਮਾਣੀ ਮੈਂ ਗੁਰ ਪ੍ਰਸਾਦੀ ਜਾਣੀ, ਰਤਨ ਕਮਲ ਕੋਠੜੀ ਚਮਕਾਰ ਬੀਜਲ ਤਹੀ। ਚਮਕਾਰ ਦਾ ਮਤਲਬ ਹੁੰਦਾ ਲਿਸ਼ਕੋਰ। ਕੀ ਹੁੰਦਾ ਜੀ? ਲਿਸ਼ਕ, ਲਿਸ਼ਕ ਤੇ ਸ਼ਾਈਨਿੰਗ ਉਹ। ਤੇ ਦੇਖੋ ਕਿੰਨਾ ਭੇਦ ਆਇਆ ਵੀ ਝਿਲਮਿਲ ਵੀ ਕਿਤੇ ਹੋ ਰਹੀ ਹੈ। ਹੁਣ ਤੁਹਾਡੇ ਵਿੱਚੋਂ ਕਿੰਨੇ ਗੁਰਮੁਖਾਂ ਨੇ ਝਿਲਮਿਲ ਦੇ ਦਰਸ਼ਨ ਕੀਤੇ ਆ, ਹੈ ਨਾ? ਤੇ ਜਿਨ੍ਹਾਂ ਨੇ ਨਹੀਂ ਕੀਤੇ, ਆਪਾਂ ਵਿਧੀ ਲਵਾ ਵੀ ਦਿੰਦੇ ਆ ਵੀ ਕਰ ਲਓ ਜੀ, ਹੈ ਨਾ? ਇਹ ਕੁਛ ਨਹੀਂ ਲਗਾਇਆ। ਤੁਸੀਂ ਕਹੋ, ਹਾਂਜੀ ਜੀ, ਇਸ ਚੀਜ਼ ਦਾ ਨਹੀਂ ਪਤਾ ਲੱਗਦਾ, ਤੇ ਟਾਈਮ ਤਾਂ ਲੱਗਦਾ ਹੀ ਹੈ ਸਿੱਖਣ ਨੂੰ, ਹੈ ਨਾ? ਤੇ ਕਈ ਵਾਰੀ ਮਾਲਕ ਖੁਸ਼ ਹੋ ਜੇ, ਦੇਖਣ ਸਾਰ ਹੀ ਝਿਲਮਿਲ ਦਿਸਣ ਲੱਗ ਜਾਂਦੀ ਹੈ, ਨਾ? ਥੋੜ੍ਹੀ ਜਿਹੀ ਵਿਧੀ ਲਾਈ ਨਹੀਂ ਤੇ ਝਿਲਮਿਲ ਹੋਣ ਲੱਗ ਗਈ। ਦੇਖੋ ਮਹਾਰਾਜ ਦੀ ਬਾਣੀ 'ਚ ਆ, ਇਹ ਕਿਹੜਾ ਇਲਾਕਾ ਹੈ ਜਿੱਥੇ ਝਿਲਮਿਲ ਹੁੰਦੀ ਹੈ? ਹੈ ਇੱਥੇ ਹੀ ਆ, ਮਾਲਕ ਦੇ ਵਿੱਚ ਹੀ ਆ ਸਾਰਾ ਕੁਛ। ਮਾਲਕ ਦੇ ਵਿੱਚ ਹੀ ਦ੍ਰਿਸ਼ਟਮਾਨ ਖੇਲ ਆ, ਸੂਖਮ ਖੇਡ ਆ, ਸਾਰਾ ਮਾਲਕ ਦੇ ਵਿੱਚ ਹੀ ਹੈ। ਉਹਦੇ ਤੋਂ ਓਹਲਾ ਪਰਦਾ ਤਾਂ ਕੋਈ ਨਹੀਂ ਹੈਗਾ। ਤੁਸੀਂ ਮੈਂ ਝੂਠ ਬੋਲ ਸਕਦੇ ਹਾਂ ਕਿਤੇ, ਹੈ ਨਾ? ਲੇਕਿਨ ਮਾਲਕ ਤੋਂ ਤਾਂ ਨਹੀਂ ਨਾ ਕੋਈ ਕਿ ਬੋਲ ਸਕਦੇ ਆ ਜੀ। ਉਹ ਤਾਂ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ। ਝੂਠ ਬੋਲ ਕੇ ਜਾਣਾ ਕਿੱਥੇ ਆ? ਜਾਣਾ ਤਾਂ ਉਹ ਖਸਮ ਦੇ ਦਵਾਰ ਤੇ ਹੀ ਹੈ ਨਾ। ਫਿਰ ਕਿਉਂ ਬੋਲੀਏ ਝੂਠ? ਕਿਉਂ ਬੋਲੀਏ ਝੂਠ? ਹਿੱਕ ਤਾਣ ਕੇ ਬੋਲੀਏ ਜੋ ਬੋਲਣਾ। ਜੇ ਝੂਠੇ ਆ ਤੇ ਮੰਨੋ ਮੈਂ ਝੂਠਾ ਜੀ, ਮੇਰੇ ਤੋਂ ਆਹ ਝੂਠ ਬੋਲਿਆ ਗਿਆ, ਮੇਰੇ ਤੋਂ ਆਹ ਗਲਤੀ ਹੋਈ। ਜੇ ਝੂਠੇ ਹੈ ਹੀ ਨਹੀਂ ਤੇ ਫਿਰ ਕਿਉਂ ਮੰਨੀਏ? ਤੇ ਫਿਰ ਮਾਲਕ ਵੀ ਕਹੇਗਾ, ਸ਼ਾਬਾਸ਼ ਏ ਪੁੱਤ, ਜੁਰਤ ਰੱਖੀ ਤੂੰ। ਕੀ ਰੱਖੀ ਜੀ? ਜੁਰਤ ਰੱਖੀ ਸੱਚ ਬੋਲਣ ਦੀ। ਇਸ ਕਰਕੇ ਆਪਾਂ ਸਚਾਈ ਲੈ ਕੇ ਆਉਣੀ ਅੱਗੇ। ਕੀ ਲਿਆਉਣੀ ਹੈ ਜੀ? ਸਚਾਈ ਲੈ ਕੇ ਆਉਣੀ। ਆਪਾਂ ਕੇਸਗੜ੍ਹ ਸਾਹਿਬ ਗਏ ਗਏ ਸੀ ਨਾ ਆਪਾਂ ਗੁਰਮੁਖ ਇਕੱਠੇ ਹੋ ਕੇ, ਤੇ ਸਟਾਰਟਿੰਗ ਦੇ ਵਿੱਚ ਥੱਲਿਓਂ ਜਦੋਂ ਆਪਾਂ ਬੱਸਾਂ ਗੱਡੀਆਂ ਖੜ੍ਹੀਆਂ ਕਰਕੇ ਚੜ੍ਹਾਈ ਚੜ੍ਹਨ ਲੱਗੇ, ਆਪਾਂ ਉੱਥੇ ਵਿਚਾਰ ਕੀਤੀ ਸੀ ਵੀ ਗੁਰਮੁਖੋ ਦੇਖੋ ਕਿਵੇਂ ਚੜ੍ਹਾਈ ਹੈ, ਕਿੰਨੀ ਚੜ੍ਹਾਈ ਹੈ ਉਹ, ਹੈ ਨਾ। ਪੂਰਾ ਬੰਦਾ ਐਂ ਚੜ੍ਹਦਾ ਹੈ ਨਾ ਜ਼ੋਰ ਲਾ ਕੇ। ਇੱਧਰੋਂ ਮੈਂ ਕਿਹਾ ਮਨ ਨੇ ਚੜ੍ਹਨਾ ਉੱਪਰ, ਇੱਧਰੋਂ ਕਿਹਨੇ ਜਾਣਾ? ਇੱਥੋਂ ਮਨ ਨੇ ਉੱਪਰ ਜਾਣਾ, ਤੇ ਆਪਾਂ ਆਹ ਹੁਣ ਸਰੀਰ ਲੈ ਕੇ ਉੱਪਰ ਜਾ ਰਹੇ ਹਾਂ। ਫਿਰ ਉੱਪਰ ਜਾ ਕੇ ਫਿਰ ਆਪਾਂ ਐਂ ਘੁੰਮ ਕੇ, ਹੈ ਨਾ, ਉਹੀ ਗੱਲ ਪੱਛਮ ਵਾਲੇ ਪਾਸੇ ਫਿਰ ਐਂ ਆਪਾਂ ਐਂਟਰੀ ਕਰਦੇ ਹਾਂ। ਤੇ ਫਿਰ ਆਪਾਂ ਜਾਂਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਹੁੰਦੇ ਹਾਂ, ਹਾਂਜੀ। ਤੇ ਸਨਮੁਖ ਹੋਣ ਤੋਂ ਬਾਅਦ ਫਿਰ ਆਪਾਂ ਪਿਛਲੇ ਪਾਸੇ ਜਾਂਦੇ ਹਾਂ। ਹੁੰਦਾ ਤਾਂ ਉਹੀ ਏਰੀਆ, ਸੜਕ ਵਾਲਾ ਪਾਸਾ ਹੀ ਹੁੰਦਾ ਹੈ, ਇੱਧਰਲਾ ਹੀ ਜਿੱਧਰ ਪਾਰਕਿੰਗ ਹੁੰਦੀ ਹੈ, ਪਰ ਉਹ ਇੱਕ ਵਾਰੀ ਤਾਂ ਖਲਾਅ ਦਿਸਦਾ ਨਾ, ਗੱਡੀਆਂ ਬਾਅਦ 'ਚ ਦਿਖਦੀਆਂ ਨੇ। ਤੇ ਉਹ ਖਲਾਅ ਕੀ ਦਿਖਾਇਆ ਗਿਆ? ਮਾਲਕ ਦਾ ਭੇਦ ਦਿੱਤਾ ਗਿਆ। ਹਾਂਜੀ, ਮਾਲਕ ਦਾ ਭੇਦ ਦਿੱਤਾ ਗਿਆ। ਮੁਸਲਮ ਵੀਰ ਬਣਾਉਂਦੇ ਨੇ, ਇੱਕ ਦੀਵਾਰ ਕਰ ਦਿੰਦੇ ਨੇ। ਕੀ ਕਰਦੇ? ਦੀਵਾਰ ਕਰ ਦਿੰਦੇ ਨੇ ਤੇ ਉਹ ਗੁੰਮਟ ਬਣਾਏ ਹੁੰਦੇ, ਵਿੱਚ ਦੀ ਲੰਘੋ, ਅੱਗੇ ਕੁਛ ਨਹੀਂ ਹੁੰਦਾ। ਉਹ ਵੀ ਮਤਲਬ ਕੀ ਹੁੰਦਾ? ਖਲਾਅ ਦਾ ਹੀ ਇਸ਼ਾਰਾ ਹੁੰਦਾ ਸਮਝਾਉਣ ਦਾ। ਠੀਕ ਹੈ ਨਾ ਜੀ? ਤੇ ਹੁਣ ਆਪਾਂ ਨੂੰ ਖੁੱਲ੍ਹ ਕੇ ਸਮਝ ਲੱਗ ਗਈ ਕਿ ਇਹ ਜੋ ਖਾਲੀ ਖਲਾਅ ਹੈ, ਇਹਦੇ ਵਿੱਚ ਮਾਲਕ ਆ, ਇਹਦੇ ਵਿੱਚ ਮਾਲਕ ਆ। ਇਹਨੂੰ ਕਹਿੰਦੇ ਸੱਚਖੰਡ ਵਸੇ ਨਿਰੰਕਾਰ। ਇਹਦੇ ਵਿੱਚ ਨਾਮ ਆ, ਇਹਦੇ ਵਿੱਚ ਨਾਮ ਆ, ਇਹਦੇ ਵਿੱਚ ਪੌਣ ਆ, ਪਾਣੀ ਆ, ਅੱਗ ਆ। ਇਹਦੇ ਵਿੱਚ ਕੀ ਆ ਜੀ? ਪੌਣ, ਪਾਣੀ, ਅੱਗ। ਇਹਦੇ ਵਿੱਚ ਫਿਰ ਪੌਣ, ਪਾਣੀ, ਅੱਗ ਤੋਂ ਕੀ ਬਣ ਗਿਆ? ਧੁੰਦੂਕਾਰਾ। ਫਿਰ ਇਹਦੇ ਵਿੱਚ ਕੀ ਆ? ਧੁੰਦੂਕਾਰਾ। ਹੁਣ ਧੁੰਦੂਕਾਰਾ ਜਿਹੜਾ ਹੈ, ਉਹਦੇ ਵਿੱਚ ਫਿਰ ਕੀ ਆ ਗਿਆ? ਮਾਲਕ ਆ ਗਿਆ, ਨਾਮ ਆ ਗਿਆ, ਪੌਣ, ਪਾਣੀ, ਅੱਗ ਆ ਗਿਆ, ਕਿਉਂਕਿ ਉਹ ਆਪਸ ਵਿੱਚ ਮਿਕਸ ਹੋ ਗਏ, ਧੁੰਦੂਕਾਰਾ ਹੋ ਗਿਆ। ਹੁਣ ਉਹ ਧੁੰਦੂਕਾਰੇ ਨੂੰ ਅਸੀਂ ਦੇਖ ਰਹੇ ਹਾਂ, ਇੱਥੇ ਦੇਖਦੇ ਹਾਂ, ਤੇ ਮਾਲਕ ਨਹੀਂ ਦਿਖਦਾ। ਉਹ ਮਹਿਸੂਸ ਕਰਦੇ ਹਾਂ ਯਾਰ ਖਾਲੀ ਹੈ, ਆਹ ਖਲਾਅ ਹੈਗਾ, ਸਪੇਸ ਹੈਗਾ। ਪਰ ਸਪੇਸ ਨੂੰ ਜਦੋਂ ਅਸੀਂ ਦੇਖਾਂਗੇ, ਦਿਸਦਾ ਹੈ। ਸਪੇਸ ਕਦੋਂ ਦਿਖਦਾ ਜੀ? ਜਦੋਂ ਤੁਸੀਂ ਮਨ ਦੁਆਰਾ ਦੇਖਦੇ ਹੋ, ਜਦੋਂ ਮਨ ਦੀ ਜੋਤ ਦਾ ਇਸਤੇਮਾਲ ਕਰਦੇ ਹੋ, ਉਦੋਂ ਦਿਸਦਾ ਹੈ। ਤੇ ਜਦੋਂ ਦਿਸਦਾ ਹੈ ਤੇ ਫਿਰ ਇਹ ਮਾਲਕ ਮਨ ਦੇ ਨਾਲ ਆ ਤੇ ਮਨ ਮਾਲਕ ਦੇ ਨਾਲ ਆ। ਫਿਰ ਕਿਹਾ ਜਾਂਦਾ ਮਨ ਨੂੰ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਨਾ। ਫਿਰ ਕਿਹਾ ਜਾਂਦਾ ਮਨ ਨੂੰ, ਆਪਾਂ ਸਮਝਾਉਣੇ ਆ, ਮਨ ਤੂੰ ਜੋਤ ਹੈ, ਤੂੰ ਇਹਦਾ ਹੀ ਇੱਕ ਛੋਟਾ ਰੂਪ ਹੈ। ਮਨ ਤੂੰ ਜੋਤ ਮੀਨਜ਼ ਪ੍ਰਕਾਸ਼ ਰੂਪ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਇਹ ਤੇਰਾ ਮੂਲ ਆ, ਪਛਾਣ, ਹਰ ਜੀ ਤੇਰੇ ਨਾਲ ਹੈ। ਵੀ ਤੂੰ ਮੂਲ ਪਛਾਣ ਵੀ ਇਹ ਤੇਰੇ ਨਾਲ ਆ, ਤੇਰਾ ਮਾਲਕ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤਿ ਰੰਗ ਮਾਣ। ਕਹਿੰਦੇ ਮਨ ਤੇਰੇ ਨਾਲ ਹਰੀ ਜੀ ਆ, ਹਰ ਜੀ ਤੇਰੇ ਨਾਲ ਆ, ਗੁਰੂ ਦੀ ਮੱਤ ਲੈ ਕੇ ਆਨੰਦ ਮਾਣ। ਮਨ ਨੂੰ ਕੋਈ ਬਾਉਂਡ ਨਹੀਂ ਕੀਤਾ, ਅਸੀਂ ਆਪਣੇ ਆਪ ਨੂੰ ਹੀ ਬਾਉਂਡ ਕਰਕੇ ਤੁਰੇ ਫਿਰਦੇ ਹਾਂ। ਖੁੱਲ੍ਹ ਕੇ ਜ਼ਿੰਦਗੀ ਜਿਉਣਾ ਚਾਹੁੰਦੇ ਹਾਂ, ਪਰ ਲੋਕ ਲੱਜਾ ਚ ਆਉਂਦੇ ਹਾਂ। ਕਿਹਦੇ ਚ ਆਉਂਦੇ? ਲੋਕ ਕੀ ਕਹਿਣਗੇ? ਤੇ ਲੋਕ ਲੱਜਾ ਦੇ ਵਿੱਚ ਦੇਖੋ ਆਪਾਂ ਕਿੰਨਾ ਨੁਕਸਾਨ ਕਰ ਲੈਂਦੇ ਹਾਂ ਆਪਦਾ। ਹਾਂਜੀ, ਲੋਕ ਲੱਜਾ ਵਿੱਚ ਆ ਕੇ ਅਸੀਂ ਉਸ ਪਰਵਰਦਗਾਰ ਦਾ ਸਿਮਰਨ ਨਹੀਂ ਕਰਦੇ, ਖੁੱਲ੍ਹ ਕੇ ਨਹੀਂ ਕਰਦੇ। ਲੋਕ ਲੱਜਾ ਵਿੱਚ ਆ ਕੇ ਨਹੀਂ ਨਾ ਕਰਦੇ। ਲਾਜ ਮਰੇ, ਲੋਕ ਲੱਜਾ ਮੀਨਜ਼ ਸ਼ਰਮ ਮੰਨਦੇ ਆ। ਲਾਜ ਮਰੇ ਜੋ ਨਾਮ ਨਾ ਲੇਵੇ, ਨਾਮ ਵਿਹੂਣ ਸੁਖੀ ਕਿਉ ਸੋਵੇ। ਹਰ ਸਿਮਰਨ ਛਾਡ ਪਰਮਗਤ ਚਾਹੇ, ਮੂਲ ਬਿਨਾ ਸ਼ਾਖਾ ਕਾ ਤਾਹੇ। ਤੇ ਇਸ ਕਰਕੇ ਆਪਾਂ ਲੋਕ ਲੱਜਾ ਵਿੱਚ ਨਹੀਂ ਆਉਣਾ, ਲੋਕ ਲੱਜਾ ਤੋਂ ਉੱਪਰ ਉੱਠ ਖੜ੍ਹਨਾ। ਲੋਕ ਲੱਜਾ ਤੋਂ ਉੱਪਰ ਉੱਠਦਾ ਕੌਣ ਆ? ਜਿਹਨੂੰ ਬਹੁਤ ਦਿਨ ਹੋ ਗਏ ਰੋਟੀ ਨਾ ਖਾਧੀ ਹੋਵੇ, ਭੁੱਖ ਲੱਗੀ ਹੋਵੇ। ਜਿਹਨੂੰ ਬੜੇ ਦਿਨ ਹੋ ਗਏ ਉਹਨੂੰ ਭੋਜਨ ਨਾ ਮਿਲਿਆ ਹੋਵੇ, ਭੁੱਖ ਲੱਗੀ ਹੋਵੇ, ਤੇ ਉਹਨੂੰ ਰੋਟੀ ਦਿਖਾ ਦਿਓ, ਉਹਨੂੰ ਮਾੜਾ ਜਿਹਾ ਭੋਜਨ ਦਿਖਾ ਦਿਓ, ਉਹ ਭੋਜਨ ਨੂੰ ਟੁੱਟ ਕੇ ਪਏਗਾ। ਤੇ ਆਸੇ ਪਾਸੇ ਉਹਨੂੰ ਕੋਈ ਨਹੀਂ ਹੋਏਗਾ, ਮੈਨੂੰ ਕੌਣ ਦੇਖਦਾ, ਮੈਂ ਕਿਵੇਂ ਖਾਣਾ, ਫਟਾਫਟ ਫਟਾਫਟ ਲੱਗ ਜੇ ਖਾਣ। ਕੁਛ ਅੱਧਾ ਮੂੰਹ 'ਚ ਪੈ ਰਿਹਾ ਭੋਜਨ, ਅੱਧਾ ਬਾਹਰ ਜਾ ਰਿਹਾ। ਨਹੀਂ ਤਾਂ ਬੰਦਾ ਐ ਬੁਰਕੀ ਤੋੜ ਕੇ ਐ ਸਚਿਆਰਿਆਂ ਵਾਂਗੂ ਖਾਂਦਾ ਹੈ ਵੀ ਸਬਜ਼ੀ ਨਾ ਇੱਧਰ ਉੱਧਰ ਲੱਗ ਜੇ, ਹੈ ਨਾ, ਮੂੰਹ ਨਾ ਲਿਬੜ ਜੇ। ਤੇ ਲੋਕ ਲੱਜਾ ਵਾਲੇ ਨੂੰ ਕੋਈ ਪਰਵਾਹ ਹੀ ਨਹੀਂ, ਦੇਖੋ ਭੁੱਖ ਲੱਗੀ ਹੈ। ਤੇ ਹੁਣ ਆਪਾਂ ਵੀ ਜੇ ਭੁੱਖ ਲੱਗੀ ਹੋਊ, ਫਿਰ ਕਵਾਂਗੇ ਵਾਹ ਗੁਰੂ, ਵਾਹ ਗੁਰੂ। ਤੇ ਜੇ ਭੁੱਖ ਨਾ ਲੱਗੀ ਹੋਊਗੀ, ਫਿਰ ਵਾਹ ਨਾਲ ਦੇ ਨੇ ਵਾਹ, ਭੁੱਖ ਨਹੀਂ ਨਾ ਲੱਗੀ। ਇੰਨੀ ਭੁੱਖ ਲਾਓ, ਇੰਨੀ ਭੁੱਖ ਲਾਓ, ਕੋਈ ਕੁਛ ਕਹੀ ਜਾਵੇ, ਕਿਸੇ ਦੀ ਪਰਵਾਹ ਹੀ ਕੋਈ ਨਹੀਂ। ਤੁਸੀਂ ਨਾਮ ਜਪਦੇ ਰਹੋ। ਮਹਾਰਾਜ ਕਹਿੰਦੇ ਬਹਿੰਦਿਆਂ ਉੱਠਦਿਆਂ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਈਏ। ਬਹਿੰਦੇ ਉੱਠਦੇ ਲੱਗੇ ਰਹੋ, ਲੱਗੇ ਰਹੋ, ਕਿਤੇ ਤਾਂ ਮਾਲਕ ਤੁੱਠੇਗਾ ਹੀ ਨਾ, ਕਿ ਨਹੀਂ ਤੁੱਠੇਗਾ ਜੀ? ਉਹ ਬਿਨ ਬੋਲੇ ਜਾਣਦਾ, ਕਿਤੇ ਤਾਂ ਦੇਖੇਗਾ ਹੀ ਨਾ, ਕਿਤੇ ਤਾਂ ਆਪਦੀ ਦ੍ਰਿਸ਼ਟੀ 'ਚ ਲਿਆਏਗਾ ਹੀ ਨਾ। ਹਾਂਜੀ, ਇੰਤਜ਼ਾਰ ਕਰਕੇ, ਭਰੋਸਾ ਰੱਖ ਕੇ ਬੈਠ ਜਾਓ। ਜਿਵੇਂ ਅੱਗੇ ਆਪਾਂ ਇੱਕ ਉਦਾਹਰਨ ਦਿੱਤੀ ਸੀ ਵੀ ਉਹ ਦਰਖਤ ਦੇ ਉੱਤੇ ਬੰਦਾ ਬੈਠਾ ਸੀ ਤੇ ਥੱਲੇ ਆਣ ਕੇ ਇੱਕ ਪਛਤਾਵਾ ਕਰਨ ਲੱਗਾ। ਉਹ ਕਹਿੰਦਾ, ਕਾਹਦਾ ਪਛਤਾਵਾ ਕਰੀ ਜਾਂਦਾ? ਕਹਿੰਦਾ, ਯਾਰ ਮਾਲਕ ਨੇ ਵਾਅਦਾ ਕੀਤਾ ਸੀ ਇਸ ਜਨਮ 'ਚ ਮਿਲ ਪਊਂਗਾ, ਮਿਲਿਆ ਨਹੀਂ ਅਜੇ। ਕਹਿੰਦਾ, ਤਾਂ ਉਦਾਸ ਹਾਂ। ਤੇ ਉਹ ਕਹਿੰਦਾ, ਮੇਰੇ ਬਾਰੇ ਦੱਸੀਂ ਪੁੱਛ ਕੇ ਵੀ ਮੇਰੀ ਵਾਰੀ ਕਦੋਂ ਆਊਗੀ ਮਿਲਣ ਦੀ? ਹੈਂ? ਉਹ ਕਹਿੰਦਾ, ਤੇਰੀ ਵਾਰੀ ਆਊਗੀ ਜਿੰਨੇ ਦਰਖਤ ਦੇ ਪੱਤੇ ਨੇ। ਉਹਨੇ ਤਾਂ ਉਹੀ ਕਹਿ ਤਾ ਨਾ, ਕਹਿੰਦਾ ਜਿੰਨੇ ਦਰਖਤ ਦੇ ਪੱਤੇ ਆ ਨਾ, ਇੰਨੇ ਜਨਮ ਲਏਗਾ ਫਿਰ। ਉਹ ਛਾਲਾਂ ਮਾਰਨ ਲੱਗ ਗਿਆ, ਨੱਚਣ ਲੱਗ ਗਿਆ, ਕਹਿੰਦਾ ਵਾਰੀ ਤਾਂ ਆਊਗੀ ਨਾ, ਵਾਰੀ ਤਾਂ, ਹਾਂਜੀ, ਵਾਰੀ ਤਾਂ ਆਊਗੀ ਨਾ। ਤੇ ਉਹਨੂੰ ਵਾਰੀ ਆਈ ਹੋਈ, ਉਹ ਇੰਤਜ਼ਾਰ ਹੀ ਨਹੀਂ ਕਰਦਾ ਪਿਆ। ਵੇਟ ਕਰ, ਅਸੀਂ ਵੀ ਆਪਦੇ ਪਿਓ ਨੂੰ ਬੜੀ ਵੇਟ ਕਰਾਈ ਹੈ। ਕਿੰਨੀ ਵੇਟ ਕਰਾਈ ਹੈ। ਤਿੰਨ ਯੁੱਗ ਬੀਤ ਗਏ, ਚੌਥਾ ਯੁੱਗ ਚੱਲਦਾ। ਉਹ ਆਵਾਜ਼ਾਂ ਮਾਰਦਾ, ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ। ਉਹ ਆਵਾਜ਼ਾਂ ਮਾਰਦਾ, ਅਸੀਂ ਸੁਣਦੇ ਹੀ ਨਹੀਂ ਸੀ। ਤੇ ਹੁਣ ਪਤਾ ਲੱਗਿਆ ਵੀ ਉਹ ਆਵਾਜ਼ਾਂ ਮਾਰਦਾ, ਫਿਰ ਆਪਾਂ ਭੱਜ ਕੇ ਜਾਂਦੇ ਹਾਂ। ਕਿੱਥੇ? ਮਾਲਕ ਕੋਲੇ ਜਾਂਦੇ ਹਾਂ ਨਾ, ਜਾਂਦੇ ਕਿ ਨਹੀਂ ਜੀ? ਜਿਹੜੇ ਸੰਸ਼ਪਾਈ ਗੁਰਮੁਖ ਨੇ, ਜਾਂਦੇ ਕਿ ਨਹੀਂ, ਦੱਸੋ ਜੀ? ਐ ਭੱਜ ਕੇ ਜਾਓ। ਮਤਲਬ ਕਹਿੰਦਾ ਵੀ ਆਹ ਲੱਤਾਂ ਨੇ ਨਹੀਂ ਭੱਜਣਾ, ਦ੍ਰਿਸ਼ਟੀ ਬਣਾਓ ਤੇ ਗਏ। ਕੌਣ ਗਿਆ? ਮਨ ਗਿਆ। ਕੌਣ ਗਿਆ ਜੀ? ਨੇਤਰਾਂ ਦੇ ਵਿੱਚੋਂ ਸਾਹਮਣੇ ਮਨ ਚਲਾ ਗਿਆ, ਚਲਾ ਗਿਆ ਨਾ ਭੱਜ ਕੇ। ਤੇ ਮਾਲਕ ਨੂੰ ਆਵਾਜ਼ ਮਾਰਨ ਦੀ ਲੋੜ ਹੀ ਨਾ ਪਵੇ, ਆਪਾਂ ਪਹਿਲਾਂ ਹੀ ਦਰ ਤੇ ਬਹਿ ਜਾਈਏ, ਪਹਿਲਾਂ ਹੀ ਦਰ ਮੱਲ ਕੇ ਬਹਿ ਜਾਈਏ ਵੀ ਕਿਤੇ ਤਾਂ ਖੁੱਲ੍ਹੇਗਾ ਹੀ ਨਾ, ਕਿਤੇ ਤਾਂ ਖੁੱਲ੍ਹੇਗਾ। ਐ ਪਿਆਰ ਨਾਲ ਸਿਮਰਨ ਕਰਕੇ ਦਰ ਤੇ ਬੈਠਣਾ। ਦਰ ਤੇ ਕਦੋਂ ਬਹਿੰਦੇ ਆਪਾਂ? ਜਦੋਂ ਤੁਸੀਂ ਸਿਮਰਨ ਕਰਨ ਤੋਂ ਬਾਅਦ ਆਪਾਂ ਕਹਿੰਦੇ ਨਾ ਧਿਆਨ 'ਚ ਬੈਠ ਜਾਓ, ਸਾਇਲੈਂਟ ਹੋ ਜਾਓ, ਹੈ ਨਾ, ਆਪਾਂ ਦੇਖੀ ਜਾਂਦੇ ਹਾਂ, ਉਦੋਂ ਮਨ ਦਰ ਤੇ ਬੈਠ ਕੇ ਇੰਤਜ਼ਾਰ ਕਰਦਾ। ਉਦੋਂ ਪਹਿਲਾਂ ਉਹ ਆਵਾਜ਼ ਕੂਕ ਦਿੰਦਾ ਹੈ। ਪਹਿਲਾਂ ਕੀ ਦਿੰਦਾ ਜੀ? ਕੂਕ ਦਿੰਦਾ ਹੈ ਵੀ ਮਹਾਰਾਜ ਮੇਰੀ ਆਵਾਜ਼ ਸੁਣ, ਹੈ ਨਾ। ਤੇ ਜਦੋਂ ਫਿਰ ਆਪਾਂ ਕੂਕ ਦੇ ਕੇ ਦੇਖਦੇ ਹਾਂ ਵੀ ਨਹੀਂ, ਤੇ ਫਿਰ ਆਪਾਂ ਚੁੱਪ ਕਰਕੇ ਬੈਠ ਜਾਂਦੇ ਹਾਂ, ਇੰਤਜ਼ਾਰ ਕਰਦੇ ਹਾਂ, ਵੀ ਵੇਟ ਕਰਦੇ ਹਾਂ। ਤੇ ਸਾਡਾ ਹੱਕ ਬਣਦਾ ਵੇਟ ਕਰਨਾ, ਕਿਉਂਕਿ ਆਪਾਂ ਉਹਨੂੰ ਵੇਟ ਬੜੀ ਕਰਾਈ। ਕਦੋਂ ਤੋਂ ਚੱਲੇ ਸੀ? ਸਤਯੁਗ ਤੋਂ ਚੱਲੇ ਸੀ। ਸਤਯੁਗ ਸਾਰਾ ਬੀਤ ਗਿਆ, ਉਹ ਆਵਾਜ਼ਾਂ ਮਾਰਦਾ ਰਹਿ ਗਿਆ, ਆਪਾਂ ਗਏ ਹੀ ਨਹੀਂ। ਇੱਕ ਜਨਮ ਦੀ ਨਹੀਂ ਗੱਲ ਕਰਦਾ, ਇੱਕ ਯੁੱਗ ਦੀ ਗੱਲ ਕੀਤੀ। ਫਿਰ ਦੂਸਰਾ ਯੁੱਗ ਬੀਤ ਗਿਆ, ਉਹ ਆਵਾਜ਼ਾਂ ਮਾਰਦਾ ਰਿਹਾ, ਆਪਾਂ ਗਏ ਹੀ ਨਹੀਂ। ਤੀਸਰਾ ਯੁੱਗ ਬੀਤ ਗਿਆ, ਆਪਾਂ ਗਏ ਹੀ ਨਹੀਂ। ਹੁਣ ਚੌਥਾ ਯੁੱਗ ਹੈ ਤੇ ਸੁਨਹਿਰੀ ਮੌਕਾ ਹੈ। ਕੀ ਹੈ ਜੀ? ਸੁਨਹਿਰੀ ਮੌਕਾ ਹੈ ਮਨੁੱਖ ਜਾਮਾ। ਤੇ ਹੋਰ ਵੀ ਕੰਮ ਧੰਦਿਆਂ ਦੇ ਵਿੱਚ, ਟੈਨਸ਼ਨਾਂ 'ਚ ਜ਼ਿੰਦਗੀ ਨਾ ਗੁਜ਼ਾਰੋ। ਕੋਈ ਪਤਾ ਜੀ ਅਗਲੇ ਸਾਹ ਦਾ? ਕਿਉਂ ਟੈਨਸ਼ਨਾਂ ਪਾਈਏ?
ਪਹਿਲਾਂ ਸੋਚ ਕੇ ਦੇਖਿਆ ਕਰੋ, ਪਹਿਲਾਂ ਕੀ ਸੀ ਆਪਣੇ ਕੋਲੇ ਜਿਹਦੇ ਲਈ ਟੈਨਸ਼ਨਾਂ ਪਾਉਂਦੇ ਆ। ਇੱਕ ਪੱਖਾ ਹੁੰਦਾ ਸੀ। ਕੀ ਹੁੰਦਾ ਸੀ? ਇੱਕ ਪੱਖਾ। ਤੇ ਸਾਰਾ ਟੱਬਰ ਪੰਜ ਛੇ ਮੰਜੇ ਡਾਹ ਕੇ ਪੈ ਜਾਂਦਾ ਸੀ ਤੇ ਉਹ ਪੱਖਾ ਇਕੱਲਾ ਹੀ ਹਵਾ ਮਾਰ, ਕਿਸੇ ਨੂੰ ਲੱਗਦੀ ਸੀ, ਕਿਸੇ ਨੂੰ ਨਹੀਂ ਲੱਗਦੀ। ਜਿਹੜਾ ਮੇਰੇ ਵਰਗਾ ਅਖੀਰ ਤੇ ਹੁੰਦਾ ਸੀ, ਉਹਨੂੰ ਲੱਗਦੀ ਨਹੀਂ, ਹਵਾ ਹੀ ਨਹੀਂ ਸੀ ਪਹੁੰਚਦੀ, ਕਿਉਂਕਿ ਵਿਚਾਲਿਓਂ ਜਿਹਨੇ ਪਾਸਾ ਲੈ ਲਿਆ ਉਹਨੂੰ ਹਵਾ ਹੀ ਨਹੀਂ ਜਾਣੀ ਪਿਛਲੇ ਨੂੰ। ਉਹ ਵੀ ਦਿਨ ਕੱਢੇ ਆ, ਕਿੰਨੇ ਸੋਹਣੇ ਅੱਗੇ ਦਿਨ ਲਿਆ ਦਿੱਤੇ, ਹੈ ਨਾ? ਕਿੰਨੀਆਂ ਸੁੱਖ ਸਹੂਲਤਾਂ ਬਣ ਗਈਆਂ, ਹੈ ਨਾ? ਤੇ ਫਿਰ ਟੈਨਸ਼ਨ ਕਾਹਤੋਂ ਪਾਈਏ ਵਾਹਿਗੁਰੂ? ਟੈਨਸ਼ਨ ਪਾਓ ਮਾਲਕ ਨੂੰ ਮਿਲਣ ਦੀ, ਚਿੰਤਾ ਕਰੋ ਮਾਲਕ ਨੂੰ ਮਿਲਣ ਦੀ। ਹਰ ਸਾਹ ਤੇ ਜ਼ਿੰਦਗੀ ਘਟਦੀ ਆ, ਆਰਜ਼ੂ ਘਟਦੀ ਆ, ਨਾ ਕਿ ਵੱਧਦੀ ਆ। ਉਹਦੀ ਯਾਦ ਵਿੱਚ ਬੈਠੇ ਰਿਹਾ ਕਰੋ, ਬੈਠੇ ਰਿਹਾ ਕਰੋ, ਉਹਦੀ ਯਾਦ ਵਿੱਚ ਬੈਠਿਆ ਕਰੋ, ਟੈਨਸ਼ਨ 'ਚ ਨਾ ਬੈਠਿਆ ਕਰੋ। ਬੈਠੇ ਹੋਏ ਪਏ ਹੋਏ ਟੈਨਸ਼ਨਾਂ 'ਚ ਘੁੰਮੀ ਜਾਂਦੇ ਆ। ਕੋਈ ਪਰਵਾਹ ਨਾ ਕਰੋ ਟੈਨਸ਼ਨ ਦੀ, ਕਿਸੇ ਕਿਸਮ ਦੀ ਪਰਵਾਹ ਨਾ ਕਰੋ। ਪਰਵਾਹ ਕਰੋ ਐਸ ਜਨਮ ਦਾ ਲਾਹਾ ਖੱਟਣ ਦੀ, ਵੀ ਮਹਾਰਾਜ ਕਿਤੇ ਬਿਨਾਂ ਲਾਹੇ ਤੋਂ ਨਾ ਚਲੇ ਜਾਈਏ। ਠੀਕ ਨਹੀਂ? ਸਵਾਸਾਂ ਦਾ ਧਨ ਬਚਾਓ, ਸਵਾਸਾਂ ਪੂੰਜੀ ਰੂਪੀ ਪੂੰਜੀ ਇਕੱਠੀ ਕਰੋ, ਇਹਦੇ ਬਦਲੇ ਨਾਮ ਧਨ ਮਿਲੇਗਾ। ਤੇ ਜਦੋਂ ਨਾਮ ਧਨ ਮਿਲੇਗਾ, ਫਿਰ ਆਪਾਂ ਜਾ ਕੇ ਮਾਲਕ ਦੇ ਨਾਦੀ ਪੁੱਤ ਬਣਾਂਗੇ। ਕੀ ਬਣਾਂਗੇ ਜੀ? ਨਾਦੀ ਪੁੱਤ ਬਣਾਂਗੇ। ਉਹ ਨਾਮ ਦੀ ਨਾਦ ਦੀ ਪਹਿਚਾਣ ਕਰਨਗੇ ਪੰਜ ਪਿਆਰੇ ਗੁਰੂ ਰੂਪ, ਤੁਹਾਨੂੰ ਫਿਰ ਮਾਲਕ ਦਿਖਾਉਣਗੇ ਵੀ ਆਹ ਦੇਖੋ, ਕਹਿੰਦੇ ਹੋ ਤੁਸੀਂ ਨਾਦੀ ਪੁੱਤ। ਇੱਕ ਵਿਧੀ ਦੱਸਣੀ ਚਾਹੁੰਦੇ ਆ, ਫੁਰਨਾ ਕਈਆਂ ਦਿਨਾਂ ਦਾ ਬਣਿਆ ਹੋਇਆ। ਸੰਤ ਸਿਪਾਹੀ ਗੁਰਮੁਖ ਤਾਂ ਸਮਝ ਜਾਣਗੇ, ਹਨਾ? ਤੇ ਸਮਝ ਜਾਓਗੇ ਨਾ? ਚਲੋ ਮੈਂ ਦੱਸਦਾ। ਸੰਤ ਸਿਪਾਹੀ ਗੁਰਮੁਖਾਂ ਨੇ ਦ੍ਰਿਸ਼ਟੀ ਬਣਾ ਲੈਣੀ, ਠੀਕ ਹੈ ਜੀ, ਦੇਖੀ ਜਾਣਾ, ਸਮਝ ਲੱਗ ਗਈ ਨਾ? ਤੇ ਸ਼ਬਦਾਂ ਨੂੰ ਸੁਣੀ ਜਾਣਾ, ਠੀਕ ਹੈ? ਲੱਗੀ ਸਮਝ? ਇਹ ਵਿਧੀ ਸ਼ਬਦ ਮੈਂ ਪੜ੍ਹ ਦਿੰਦਾ, ਲੋਇਨ ਰਤੇ ਲੋਇਨੀ ਕੰਨੀ ਸੁਰਤ ਸਮਾਈ। ਠੀਕ ਹੈ ਜੀ, ਦੇਖੀ ਜਾਣਾ ਤੇ ਸੁਰਤ ਕਿੱਥੇ ਰੱਖਣੀ? ਕੰਨਾਂ 'ਚ, ਕੰਨਾਂ 'ਚ। ਤੇ ਉੱਥੇ ਤਾਂ ਗੂੰਜਾਂ ਹੀ ਪੈਣਗੀਆਂ ਨਾ। ਬੈਠੋ ਫਿਰ 5-4 ਮਿੰਟ।